ਹੁਣ ਲਿਆਏ ਸੀ, ਦੋ ਦੋ ਗੱਡੀਆਂ ਲਿਆਏ ਸੀ, ਬਾਹਰੋਂ ਲਿਆਏ ਸੀ ਆਪਣੇ। 2-3 ਦਿਨ ਦੇ ਵਿਕ ਗਏ ਸਾਰੇ, ਲੋਕੀ ਲੈ ਗਏ। ਆਪਣੇ ਜਿਹੜੇ ਪਿੰਡਾਂ ਵਾਲੇ ਸੀ ਨਾ, ਉਹ ਗੱਡੀਆਂ ਭਰ ਭਰ ਕੇ ਲੈ ਗਏ ਉੱਥੇ।
ਜੀ।
ਆਪਣੇ ਜਿਹੜੇ ਹੁਣ ਵਾਢੀ ਚਲਦੀ ਹੈਗੀ, ਤਾਂ ਉਹ ਜ਼ਮੀਂਦਾਰ ਖਰੀਦਦੇ ਹੈਗੇ, ਤਾਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਘਰੇ ਘਰੇ ਉਹ ਫਿਰ ਦੇ ਕੇ ਆਉਣਗੇ।
ਜੀ। ਹੂੰ। ਹੂੰ ਜੀ। ਹੂੰ।
ਇੱਕ ਵਾਰੀ ਆਪਣੇ 3-4 ਸਾਲਾਂ ਦੇ ਵਿੱਚ ਪੈ ਗਿਆ ਸੀ ਫਰਕ, ਖਰੀਦਦੇ ਨਹੀਂ ਸੀ ਕੋਈ ਵੀ ਮਿੱਟੀ ਦਾ ਭਾਂਡਾ, ਤਾਂ ਹੁਣ ਫੇਰ ਖਰੀਦਣ ਲੱਗੇ।
ਹੂੰ। ਜੀ।
ਸਾਡੇ ਕੰਮ ਦੇ ਵਿੱਚ ਬਹੁਤ ਤੇਜ਼ੀ ਆਈ ਹੈ ਜੀ।
ਹੂੰ।
ਤੋ ਅਜੇ ਘੜੇ ਤਾਂ ਪੂਰੇ ਨਹੀਂ ਹੋ ਰਹੇ ਸਗੋਂ, ਘੜੇ ਤਾਂ ਪੂਰੇ ਨਹੀਂ ਹੋ ਰਹੇ।
ਹੂੰ। ਹੂੰ।
ਘੜੇ ਤਾਂ ਲੋਕੀ ਮੰਗਦੇ ਹੈਗੇ ਆਪਣੇ, ਇੱਕ ਇੱਕ ਜਾਨਵਰਾਂ ਨੂੰ ਪਾਣੀ ਪਿਆਉਣ ਵਾਸਤੇ ਜਿਹੜੀ ਹੈਗੀ ਪਲੇਟਾਂ, ਉਹ ਵੀ ਬਹੁਤ ਮੰਗਦੇ ਹੈਗੇ।
ਹੂੰ। ਸੋ ਹੁਣ ਕਿੰਨਾ ਕੁ ਕਿ ਵਧੀਆ ਦਿਹਾੜੀ ਪੈ ਜਾਂਦੀ ਹੈਗੀ ਹੈ ਇਸ ਕੰਮ ਦੇ ਵਿੱਚ?
ਹਾਂ, ਪੈ ਹੀ ਜਾਂਦਾ ਹੈ।
ਸੋ ਗਰਮੀ ਦਾ ਮੌਸਮ ਪੂਰੇ ਸਿਖਰਾਂ ਤੇ ਹੈ ਅਤੇ ਅੱਤ ਦੀ ਗਰਮੀ ਦੇ ਵਿੱਚ ਜੇਕਰ ਠੰਡਾ ਪਾਣੀ ਮਿਲ ਜਾਵੇ ਤਾਂ ਫਿਰ ਕਿਆ ਹੀ ਬਾਤਾਂ ਨੇ। ਬੇਸ਼ੱਕ ਅੱਜ ਦੇ ਦੌਰ ਦੇ ਵਿੱਚ ਰੈਫਰੀਜਰੇਟਰ ਆ ਚੁੱਕੇ ਨੇ, ਉਸ 'ਤੇ ਉਹ ਠੰਡਾ ਪਾਣੀ ਪੀਣ ਦੇ ਨਾਲ ਸੰਤੁਸ਼ਟੀ ਤਾਂ ਮਿਲ ਜਾਂਦੀ ਹੈ, ਪਰ ਜੇਕਰ ਤੁਹਾਨੂੰ ਘੜੇ ਦੇ ਪਾਣੀ ਦਾ ਜ਼ਾਇਕਾ ਚੱਖਣ ਦਾ ਮੌਕਾ ਮਿਲ ਜਾਵੇ ਫਿਰ ਕਿਆ ਹੀ ਬਾਤਾਂ ਨੇ। ਇਸ ਸਮੇਂ ਅਸੀਂ ਖੜੇ ਹੈਗੇ ਆ ਉਹ ਮਾਰਕੀਟ ਦੇ ਵਿੱਚ ਜਿੱਥੇ ਜ਼ਿਆਦਾਤਰ ਜਿਹੜੇ ਕਿ ਮਿੱਟੀ ਦੇ ਬਰਤਨ ਬਣਾਏ ਜਾਂਦੇ ਨੇ, ਘੜੇ ਬਣਾਏ ਜਾਂਦੇ ਨੇ, ਹੋਰ ਜਿਹੜਾ ਕਿ ਮਿੱਟੀ ਦਾ ਸਮਾਨ ਹੈ ਉਹ ਤਿਆਰ ਕੀਤਾ ਜਾਂਦਾ ਹੈ। ਅੱਜ ਦੇ ਇਸ ਆਧੁਨਿਕਤਾ ਦੇ ਦੌਰ ਦੇ ਵਿੱਚ ਵੀ ਇਹ ਜਿਹੜੇ ਲੋਕ ਨੇ ਆਪਣੀ ਪੁਰਾਤਨ ਸੱਭਿਅਤਾ ਸੰਭਾਲੀ ਬੈਠੇ ਨੇ, ਹੱਥੀਂ ਕਿਰਤ ਕਰਦੇ ਨੇ ਅਤੇ ਅੱਜ ਦੇ ਦੌਰ ਦੇ ਵਿੱਚ ਜਿਵੇਂ ਕਿੰਨੀ ਕੁ ਡਿਮਾਂਡ ਹੈਗੀ ਹੈ ਘੜਿਆਂ ਦੀ ਜਾਂ ਫਿਰ ਮਿੱਟੀ ਦੇ ਬਰਤਨਾਂ ਦੀ, ਇਸ ਸੰਬੰਧੀ ਤੁਹਾਡੇ ਨਾਲ ਜਿਹੜੀ ਹੈ ਉਹਨਾਂ ਦੀ ਗੱਲਬਾਤ ਵੀ ਕਰਾਵਾਂਗੇ ਅਤੇ ਜਾਣਾਂਗੇ ਕਿ ਕਿਸ ਕਦਰ ਜਿਹੜਾ ਕਿ ਲੋਕਾਂ ਦੇ ਵਿੱਚ ਰੁਝਾਨ ਹੈਗਾ ਮਿੱਟੀ ਦੇ ਘੜਿਆਂ ਨੂੰ ਲੈ ਕੇ, ਮਿੱਟੀ ਦੇ ਬਰਤਨਾਂ ਨੂੰ ਲੈ ਕੇ। ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸੁਰਤਾ ਰਾਮ।
ਸੁਰਤਾ ਰਾਮ ਜੀ, ਕਿੰਨੀ ਕੁ ਡਿਮਾਂਡ ਹੈਗੀ ਅੱਜ ਕੱਲ੍ਹ ਦੇ ਦੌਰ ਦੇ ਵਿੱਚ? ਜਿਵੇਂ ਕਿ ਮੈਂ ਜ਼ਿਕਰ ਕੀਤਾ ਕਿ ਫਰਿੱਜ ਆ ਚੁੱਕੇ ਨੇ, ਕੀ ਘੜੇ ਹਣੇ ਵੀ ਲੋਕ ਪਸੰਦ ਕਰ ਰਹੇ ਨੇ?
ਹਾਂ ਜੀ, ਬਹੁਤ ਕਰਦੇ ਹੈਗੇ, ਘੜੇ ਬਹੁਤ ਪਸੰਦ ਕਰਦੇ ਹੈਗੇ ਔਰ ਘੜਿਆਂ ਦਾ ਹੀ ਪਾਣੀ ਪੀ ਪੀ ਕੇ ਖੁਸ਼ ਹੈਗੇ।
ਹੂੰ। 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 ਤੇ ਬਾਕੀ ਜਿਵੇਂ ਕਹਿੰਦੇ ਕਿ ਮਿੱਟੀ ਦੇ ਵਿੱਚ ਕਈ ਤਰ੍ਹਾਂ ਦੇ ਪੌਸ਼ਟਿਕ ਤੱਤ ਪਾਏ ਜਾਂਦੇ ਹੈਗੇ ਨੇ, ਹੁਣ ਲੋਕਾਂ ਦਾ ਰੁਝਾਨ ਆਪਣੀ ਹੈਲਥ ਨੂੰ ਲੈ ਕੇ ਕਾਫੀ ਵਧੀਆ ਹੈਗਾ, ਤੇ ਉਹ ਕਿੰਨੀ ਕੁ ਡਿਮਾਂਡ ਹੈਗੀ ਘੜਿਆਂ ਦੀ ਹੁਣ?
ਘੜਿਆਂ ਦੀ ਬਹੁਤ ਡਿਮਾਂਡ ਹੈਗੀ ਆ। ਅਸੀਂ ਹੁਣ ਲਿਆਏ ਸੀ, ਦੋ ਦੋ ਗੱਡੀਆਂ ਲਿਆਏ ਸੀ, ਬਾਹਰੋਂ ਲਿਆਏ ਸੀ ਆਪਣੇ।
ਹੂੰ।
2-3 ਦਿਨ ਦੇ ਵਿਕ ਗਏ ਸਾਰੇ, ਲੋਕੀ ਲੈ ਗਏ।
ਹੂੰ। ਹੂੰ।
ਆਪਣੇ ਜਿਹੜੇ ਪਿੰਡਾਂ ਵਾਲੇ ਸੀ ਨਾ, ਉਹ ਗੱਡੀਆਂ ਭਰ ਭਰ ਕੇ ਲੈ ਗਏ ਉੱਥੇ।
ਜੀ।
ਆਪਣੇ ਜਿਹੜੇ ਹੁਣ ਵਾਢੀ ਚਲਦੀ ਹੈਗੀ, ਤਾਂ ਉਹ ਜ਼ਮੀਂਦਾਰ ਖਰੀਦਦੇ ਹੈਗੇ, ਤਾਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਘਰੇ ਘਰੇ ਉਹ ਫਿਰ ਦੇ ਕੇ ਆਉਣਗੇ।
ਜੀ। ਹੂੰ। ਹੂੰ ਜੀ। ਹੂੰ।
ਸੋ ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਮੈਂ ਹੋ ਗਏ ਘੱਟ ਤੋਂ ਘੱਟ 40 ਕੁ ਸਾਲ ਹੋ ਗਏ ਸਾਹਿਬ।
ਸੋ 40 ਸਾਲ ਕਹਿ ਦਈਏ ਕਿ ਤੁਹਾਡੀ ਜ਼ਿੰਦਗੀ ਸਾਰਾ ਕੰਮ ਇਹੀ ਕੰਮ ਕਰਦੇ ਨਿਕਲ ਗਏ।
ਹਾਂਜੀ, ਮਿੱਟੀ ਦਾ ਕੰਮ ਕਰਦੇ ਆ ਜੀ।
ਸੋ ਤੁਹਾਡੇ ਪਿਤਾ ਜੀ ਵੀ ਇਹੀ ਕੰਮ ਕਰਦੇ ਸੀ। ਸੋ ਪਿਤਾ ਮੁਖੀ ਕੋਰਸਾ ਕਹਿ ਦੀ ਕੀਤਾ
ਹਾਂਜੀ ਹਾਂਜੀ। ਜੀਆ ਰਾਮ।
ਨਹੀਂ, ਜਿਵੇਂ ਕਿ ਅਸੀਂ ਕਹਿ ਦਈਏ ਕਿ ਇਹ ਤੁਹਾਡਾ ਪੁਸ਼ਤਾਨੀ ਕਿੱਤਾ ਚੱਲਦਾ ਆ ਰਿਹਾ।
ਸਾਡਾ ਇਹੋ ਹੀ ਕੰਮ ਹੈਗਾ ਜੀ।
ਹੂੰ
ਹਾਂ, ਸ਼ੁਰੂ ਤੋਂ ਇਹੋ ਹੀ ਕੰਮ, ਮਿੱਟੀ ਦਾ ਹੀ ਕੰਮ ਹੈਗਾ।
ਹੂੰ। ਸੋ ਪਹਿਲਾਂ ਦੇ ਦੌਰ ਦੇ ਵਿੱਚ ਤੇ ਹੁਣ ਦੇ ਦੌਰ ਦੇ ਵਿੱਚ ਕਿੰਨਾ ਕੁ ਅੰਤਰ ਆਇਆ ਹੈਗਾ? ਪਹਿਲਾਂ ਤਾਂ ਲੋਕ ਹੁੰਦੇ ਸੀ ਵੀ ਕੱਚੇ ਘਰ ਹੁੰਦੇ ਸੀ, ਕੱਚੇ ਮਿੱਟੀ ਦੇ ਬਰਤਨਾਂ ਦੇ ਵਿੱਚ ਖਾਣਾ ਪਕਾਉਂਦੇ ਸੀ, ਪਰ ਅੱਜ ਜਿਵੇਂ ਕਿ ਯੁੱਗ ਬਦਲ ਰਿਹਾ ਹੈਗਾ, ਨਵੀਂ ਨਵੀਂ ਟੈਕਨੀਕਸ ਆ ਰਹੀਆਂ ਨੇ, ਇਹ ਤੁਹਾਡੇ ਕੰਮ ਤੇ ਕਿੰਨਾ ਕੁ ਇਫੈਕਟ ਪਿਆ ਇਸਦਾ?
ਇੱਕ ਵਾਰੀ ਆਪਣੇ 3-4 ਸਾਲਾਂ ਦੇ ਵਿੱਚ ਪੈ ਗਿਆ ਸੀ ਫਰਕ, ਖਰੀਦਦੇ ਨਹੀਂ ਸੀ ਕੋਈ ਵੀ ਮਿੱਟੀ ਦਾ ਭਾਂਡਾ, ਤਾਂ ਹੁਣ ਫੇਰ ਖਰੀਦਣ ਲੱਗੇ।
ਹੂੰ ਜੀ। ਹੂੰ
ਹੁਣ ਦੁਬਾਰੇ ਹੁਣ ਆਪਣੇ ਚਾਹ ਵਾਲੇ ਕੁੱਲੜ ਵੀ, ਆਪਣੇ ਦਹੀਂ ਵਾਲੇ ਵੀ, ਪਾਣੀ ਵਾਲੇ ਘੜੇ ਵੀ, ਸਾਰੀ ਚੀਜ਼ਾਂ, ਦਾਲ ਵਾਲੇ ਕੁੱਜੇ ਵੀ, ਇਹ ਸਾਰੀ ਚੀਜ਼ਾਂ ਚੱਲਦੇ ਹੈਗੇ।
ਹੂੰ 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 ਹੂੰ। ਸੋ ਕਹਿ ਦਈਏ ਕਿ ਕਰੋਨਾ ਤੋਂ ਬਾਅਦ ਜਿਵੇਂ ਕਿ ਲੋਕ ਆਪਣੀ ਸਿਹਤ ਨੂੰ ਲੈ ਕੇ ਜਾਗਰੂਕ ਹੋਏ ਨੇ, ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਜਿਹੜਾ ਰੁਝਾਨ ਹੈ ਉਹੀ ਪੁਰਾਤਨ ਜਿਹੜੇ ਕਿ ਉਹਨਾਂ ਦੇ ਪੁਰਖੇ ਵਰਤਦੇ ਆ ਰਹੇ ਸੀ, ਮਿੱਟੀ ਦੇ ਭਾਂਡਿਆਂ ਦਾ ਇਸਤੇਮਾਲ ਕਰਨ ਲੱਗੇ ਨੇ। ਫਿਰ ਤੁਹਾਡੇ ਕੰਮ ਦੇ ਵਿੱਚ ਕੁਝ ਤੇਜ਼ੀ ਆਈ ਹੈ ਇਸ ਤੋਂ ਬਾਅਦ?
ਹਾਂ, ਤੇਜ਼ੀ ਆਈ ਜੀ, ਸਾਡੇ ਕੰਮ ਦੇ ਵਿੱਚ ਬਹੁਤ ਤੇਜ਼ੀ ਆਈ ਹੈ ਜੀ।
ਹੂੰ ਹੂੰ
ਤੋ ਅਜੇ ਘੜੇ ਤਾਂ ਪੂਰੇ ਨਹੀਂ ਹੋ ਰਹੇ, ਸਗੋਂ ਘੜੇ ਤਾਂ ਪੂਰੇ ਨਹੀਂ ਹੋ ਰਹੇ।
ਹੂੰ ਹੂੰ
ਘੜੇ ਤਾਂ ਲੋਕੀ ਮੰਗਦੇ ਹੈਗੇ ਆਪਣੇ ਇੱਕ ਇੱਕ ਜਾਨਵਰਾਂ ਨੂੰ ਪਾਣੀ ਪਿਆਉਣ ਵਾਸਤੇ ਜਿਹੜੀ ਹੈਗੀ ਪਲੇਟਾਂ, ਉਹ ਵੀ ਬਹੁਤ ਮੰਗਦੇ ਹੈਗੇ।
ਹੂੰ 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 ਹੂੰ
ਅਗ ਵੀ ਜਾਨਵਰਾਂ ਨੂੰ ਪਾਣੀ ਰੱਖਾਂਗੇ, ਬਾਹਰ ਰੱਖ ਦਿਆਂਗੇ ਤਾਂ ਜਾਨਵਰ ਪਾਣੀ ਪੀ ਲੇਗਾ, ਕੁੱਤਾ ਬਿੱਲੀ ਜੋ ਵੀ ਚੀਜ਼ ਆਵੇ।
ਹੂੰ ਹੂੰ।
ਕਾਫੀ ਵਰਤਾਵਾ ਆਇਆ ਹੁਣ ਤੋਂ।
ਸੋ ਕਿਹੜੇ ਕਿਹੜੇ ਹੋਰ ਨਵੇਂ ਜਿਹੜੀ ਜਿਹੜੀ ਚੀਜ਼ਾਂ ਤੁਸੀਂ ਹੁਣ ਮਿੱਟੀ ਦੀਆਂ ਤਿਆਰ ਕਰਨ ਲੱਗੇ ਹੋ, ਜਿਵੇਂ ਕਿ ਲੋਕਾਂ ਦੀ ਡਿਮਾਂਡ ਦੇ ਅਕੋਰਡਿੰਗ ਕੀ ਕੁ ਕੁਝ ਖਾਸ ਬਣਾਉਣ ਲੱਗੇ ਹੋ?
ਫਲਾਵਰ ਪੋਟ ਵੀ ਬਣਾਉਂਦੇ ਹੈਗੇ ਅਸੀਂ, ਗਮਲੇ ਵੀ ਬਣਾਉਂਦੇ ਹੈਗੇ, ਘੜੇ ਵੀ ਬਣਾਉਂਦੇ ਹੈਗੇ,
ਹੂੰ ਹੂੰ ਆਹ ਇੱਧਰ ਆ ਜਾਓ। ਹੂੰ ਜੀ।
ਔਰ ਮਿੱਟੀ ਦਾ ਜੋ ਜ਼ਿਆਦਾ ਕੈਂਪਰ ਬਣਾਉਂਦੇ ਹੈਗੇ, ਕੁਝ ਬਾਹਰੋਂ ਵੀ ਲਿਆਉਂਦੇ ਹੈਗੇ ਕੈਂਪਰ ਅਸੀਂ, ਤੋ ਕੈਂਪਰ ਵੀ ਮਿੱਟੀ ਦੇ ਹੀ ਹੁੰਦੇ ਕੈਂਪਰ ਵੀ, ਤੋ ਵਰਤਦੇ, ਕਾਫੀ ਵਰਤਦੇ ਹੈਗੇ।
ਹੂੰ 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 ਹੂੰ। ਸੋ ਬਹੁਤ ਇੱਦਾਂ ਦੇ ਘੱਟ ਲੋਕ ਹੁੰਦੇ ਨੇ ਜਿਹੜੇ ਕਿ ਆਪਣੇ ਪੁਰਖਾਨੀ ਜਿਹੜੇ ਕਿੱਤਾ ਹੈਗਾ ਉਹ ਸੰਭਾਲਦੇ ਹੈਗੇ ਨੇ, ਅੱਗੇ ਵਧਾਉਂਦੇ ਨੇ। ਤੁਸੀਂ ਵੀ ਅੱਗੇ ਆਪਣੇ ਬੱਚਿਆਂ ਨੂੰ ਇਸ ਕਿੱਤੇ ਨਾਲ ਜੋੜ ਰਹੇ ਹੋ ਜਾਂ ਉਹਨਾਂ ਦਾ ਰੁਝਾਨ ਕੋਈ ਹੋਰ ਹੈਗਾ?
ਬੱਚੇ ਕੋਈ ਕੋਈ ਸਿੱਖਦੇ ਹੈਗੇ, ਬੱਚੇ ਸਿੱਖਦੇ ਨਹੀਂ ਸਾਰਾ।
ਹਾਂ। ਹੂੰ ਜੀ।
ਹਾਂ, ਇਹ ਜ਼ੋਰ ਦਾ ਕੰਮ ਹੈ ਜ਼ਿਆਦਾ, ਤੋ ਸਾਰੀ ਦਿਹਾੜੀ ਲੱਗਿਆ ਹੀ ਰਹਿੰਦਾ ਹੈਗਾ।
ਹੂੰ
ਬਾਕੀ ਅਸੀਂ ਤਾਂ ਕਰ ਹੀ ਰਹੇ ਹੈਗੇ, ਬੱਚੇ ਨਹੀਂ ਸਿੱਖਦੇ।
ਹੂੰ। ਸੋ ਕੁਛ ਇਹਦੇ ਵਿੱਚ ਤਕਨੀਕ ਦੇ ਵਿੱਚ ਵੀ ਕੁਛ ਤੇਜ਼ੀ ਆਈ ਹੈਗੀ? ਪਹਿਲਾਂ ਦੇਖਿਆ ਜਾਂਦਾ ਕਿ ਹੱਥੀਂ ਉਹਨੂੰ ਕੰਮ ਨੂੰ ਕੀਤੇ, ਹੁਣ ਮੋਟਰ ਦਾ ਯੁੱਗ ਆ, ਕਿ ਕੁਝ ਹੋਰ ਵੀ ਤਬਦੀਲੀ ਆਈ ਹੈਗੀ ਹੈ?
ਹਾਂ, ਇਹ ਆਪਣੇ ਇਹ ਜਿਹੜੇ ਪਹਿਲਾਂ ਅਸੀਂ ਡੰਡਾ ਹੱਥ ਨਾਲ ਘੁਮਾਉਂਦੇ ਸੀ, ਤਾਂ ਹੁਣ ਆਪਣੇ ਖਾਦੀ ਬੋਰਡ ਵਾਲਿਆਂ ਨੂੰ ਸਾਨੂੰ ਚੱਕ ਦੇ ਹੈਗੇ, ਔਰ ਬਾਕੀ ਮਸ਼ੀਨਾਂ ਦੇਈ ਹੈਗੀ ਆਪਣੇ ਮਿੱਟੀ ਬਣਾਉਣ ਵਾਲੀਆਂ, ਖਾਦੀ ਬੋਰਡ ਵਾਲਿਆਂ ਨੂੰ ਦੇ ਹੈਗੇ, ਉਹ ਮਦਦ ਕਰ ਰਹੇ ਸਾਡੀ।
ਹੂੰ ਜੀ। ਹੂੰ ਹੂੰ
ਅਗਰ ਅਸੀਂ ਲੋਨ ਲੈਣਾ ਚਾਹੁੰਦੇ, ਲੋਨ ਵੀ ਦਿੰਦੇ ਹੈਗੇ।
ਹੂੰ।
ਕਾਫੀ ਉਹ ਕਰ ਰਹੇ ਵੀ ਕਿਤੇ ਭੱਠੀ ਦੀ ਵੀ ਥਾਂ ਦੇਣਗੇ ਸਾਨੂੰ ਭਾਂਡੇ ਪਕਾਉਣ ਵਾਸਤੇ।
ਹੂੰ ਹੂੰ
ਕਾਫੀ ਮਦਦ ਕਰ ਰਹੇ ਸਾਡੀ ਗੌਰਮੈਂਟ।
ਜੀ।
ਹਾਂਜੀ।
ਸੋ ਹੁਣ ਕਿੰਨਾ ਕੁ ਐਵੇਂ ਕਿ ਵਧੀਆ ਦਿਹਾੜੀ ਪੈ ਜਾਂਦੀ ਹੈਗੀ ਹੈ ਇਸ ਕੰਮ ਦੇ ਵਿੱਚ?
ਸਾਰਾ ਟੱਬਰ ਲੱਗਿਆ ਰਹੇ ਫਿਰ ਦਿਹਾੜੀ ਪੈ ਜਾਂਦੀ, ਇਕੱਲੇ ਕੋਲ ਨਹੀਂ ਹੁੰਦਾ।
ਹਾਂ, ਸੋ ਇਹ ਇੱਕ ਸ਼ਖਸ ਦੇ ਕੰਮ ਦਾ ਨਹੀਂ, ਪੂਰੇ ਯਾਨੀ ਕਿ ਮਿਹਨਤ ਹੈਗਾ। ਪਹਿਲਾਂ ਮਿੱਟੀ ਦੇ ਚੀਕਨੀ ਮਿੱਟੀ ਕੱਚੀ ਕਰਨੀ, ਫਿਰ ਉਹਨੂੰ ਬਣਾਉਣਾ, ਫਿਰ ਉਹਨੂੰ ਢਾਲਣਾ ਉਸ ਦੇ ਵਿੱਚ।
ਹਾਂਜੀ ਹਾਂਜੀ, ਪਹਿਲੇ ਆਪਣੇ ਡੰਡੇ ਨਾਲ ਤੋੜੀਏ ਉਹਨਾਂ ਨੂੰ, ਫਿਰ ਭਿਗੋਈਏ, ਫਿਰ ਪੈਰਾਂ ਨਾਲ ਉਹਨਾਂ ਨੂੰ ਮਥੀਏ, ਤਾਂ ਫਿਰ ਕਿਤੇ ਜਾ ਕੇ ਮਸ਼ੀਨ ਪੈਂਦੀ ਹੈਗੀ।
ਹੂੰ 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 ਹੂੰ
ਫਿਰ ਉਹਨਾਂ ਦੇ ਜਿਸ ਤਰ੍ਹਾਂ ਆਟਾ ਗੁੰਨਦੇ ਇਸ ਤਰ੍ਹਾਂ ਕਰ ਦੇਂਗੇ, ਤਾਂ ਫਿਰ ਉਸ ਤੋਂ ਬਾਅਦ ਤਿਆਰ ਕਰਕੇ ਫਿਰ ਉਹਦੀ ਕੋਈ ਸਮਾਨ ਬਣਾਉਂਦੇ ਜੀ, ਕੁਛ ਵੀ ਬਣਾ ਲਓ ਫਿਰ ਭਾਵੇਂ।
ਹੂੰ ਹੂੰ। ਸੋ ਮਿਹਨਤ ਦਾ ਮੁੱਲ ਪੈ ਜਾਂਦਾ।
ਹਾਂ, ਪੈ ਹੀ ਜਾਂਦਾ ਗਾ ਜੀ, ਜੇ ਅਗਰ ਲੱਗਿਆ ਰਹੇ ਤਾਂ ਫਿਰ ਪੈ ਜਾਂਦਾ ਗਾ, ਅਗਰ ਜੇ ਮੰਜੇ 'ਤੇ ਪਏ ਰਹੋਗੇ ਫਿਰ ਨਹੀਂ ਪੈਂਦਾ।
ਹੂੰ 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 ਹੂੰ। ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਤਿਉਹਾਰ ਆਉਂਦੇ ਹੈਗੇ ਆ, ਜਿਵੇਂ ਕਿ ਝੱਕਰੀਆ ਤਿਉਹਾਰ ਹੋ ਗਿਆ ਜਾਂ ਫਿਰ ਦੀਵਾਲੀ ਹੋ ਗਈ, ਉਹਨਾਂ ਦਿਨਾਂ ਦੇ ਵਿੱਚ ਕੁਝ ਹੈਗੀ ਤੇਜ਼ੀ ਹੁੰਦੀ?
ਹਾਂ, ਦੀਵਾਲੀ ਦੇ ਵਿੱਚ ਅਸੀਂ ਮੰਦਰ ਬਣਾਉਂਦੇ ਗੇ, ਹੱਟਾਂ 'ਚ ਬੋਲਦੇ ਗੇ, ਹੱਟਾਂ ਬਣਾਉਂਦੇ, ਕਰਵੇ ਬਣਾਉਂਦੇ, ਝੱਕਰੀਆਂ ਬਣਾਉਂਦੇ, ਝੱਕਰੇ ਬਣਾਉਂਦੇ, ਗੜਬੜੇ ਬਣਾਉਂਦੇ, ਛੋਟੇ ਦੀਵੇ ਬਣਾਉਂਦੇ, ਵੱਡੇ ਦੀਵੇ ਬਣਾਉਂਦੇ, ਸਟੈਂਡ ਵਾਲੇ ਦੀਵੇ ਬਣਾਉਂਦੇ, ਕਾਫੀ ਚੀਜ਼ਾਂ ਬਣਦੀ ਹੈ ਦੀਵਾਲੀ 'ਤੇ ਤਾਂ।
ਹੂੰ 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 ਹੂੰ। ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਕਾਬਲੇ ਤਾਰੀਫ ਹੈ ਕਿ ਜਿਹੜਾ ਆਪਣੇ ਜਿਹੜੇ ਕਿ ਪੁਰਖਾਨੀ ਕਿੱਤਾ ਹੈਗਾ ਆ, ਉਹਨਾਂ ਨੂੰ ਸਾਂਭੀ ਬੈਠੇ ਹੈਗੇ ਨੇ। ਸੋ ਤਸਵੀਰਾਂ ਦੇਖੋ, ਹੁਣ ਜਿਹੜਾ ਕਿ ਡਿਮਾਂਡ ਦੇ ਅਕੋਰਡਿੰਗ ਇਹ ਜਿਹੜੇ ਕਿ ਗਮਲੇ ਤਿਆਰ ਕੀਤੇ ਜਾ ਰਹੇ ਨੇ। ਇਹ ਦੇਖੋ, ਪਹਿਲਾਂ ਜਿਹੜਾ ਕਿ ਮਿੱਟੀ ਦੇ ਉਹ ਬਣਾਏ ਹੋਏ ਸਨ ਕੌਂਸੇ, ਤੇ ਫਿਰ ਉਹਨਾਂ ਨੂੰ ਇਸ ਮਸ਼ੀਨ ਦੇ ਜ਼ਰੀਏ ਸ਼ੇਪ ਦੇ ਕੇ ਗਮਲੇ ਦਾ ਰੂਪ ਦਿੱਤਾ ਗਿਆ ਹੈਗਾ। ਸੋ ਇਹਨਾਂ ਗਮਲਿਆਂ ਦੀ ਡਿਮਾਂਡ ਦੇ ਅਕੋਰਡਿੰਗ ਹੀ ਬਣਾਏ ਜਾਣੇ। ਸਰ, ਇਹਨਾਂ ਦੀ ਜਿਹੜੀ ਹੈ ਇੱਕ ਤੁਸੀਂ ਡਿਮਾਂਡ ਦੇ ਅਕੋਰਡਿੰਗ ਬਣਾ ਰਹੇ ਹੋ ਜਾਂ ਵੈਸੇ ਸਟੋਰ ਕਰ ਰਹੇ ਹੋ?
ਡਿਮਾਂਡ ਦੇ ਕੋਲ ਡਿਮਾਂਡ ਹੈਗੀ ਕਾਫੀ ਇਹਨਾਂ ਦੇ, ਨਰਸਰੀ ਵਾਲੇ ਚੁੱਕਦੇ ਹੈਗੇ, ਆਪਣੇ ਕੋਠੀਆਂ ਵਾਲੇ ਚੁੱਕਦੇ ਹੈਗੇ, ਆਪਣੇ ਚੰਡੀਗੜ੍ਹ ਦੇ।
ਹੂੰ ਹੂੰ ਜੀ। ਹੂੰ
ਕਾਫੀ ਇਹਨਾਂ ਦੀ ਵੀ ਲਾਗਤ ਹੈਗੀ, ਗਮਲਿਆਂ ਦੀ ਵੀ ਕਾਫੀ ਲਾਗਤ ਹੈ।
ਜੀ। ਹੂੰ। ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਦੇਖੋ ਕਿ ਹਰ ਇੱਕ ਜਿਹੜੀ ਮਿੱਟੀ ਦੀ ਤਿਆਰ ਕੀਤੀ ਹੋਈ ਚੀਜ਼ ਹੈ, ਭਾਵੇਂ ਉਹ ਗਮਲੇ ਹੋਣ, ਕੁੱਜੇ ਹੋਣ, ਘੜੇ ਹੋਣ, ਮਿੱਟੀ ਦੇ ਭਾਂਡੇ ਹੋਣ, ਹੁਣ ਇਹਨਾਂ ਦਾ ਰੁਝਾਨ ਹੈ ਉਹ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਵਧਣ ਲੱਗਿਆ। ਸੋ ਜਿਸ ਤਰ੍ਹਾਂ ਦੇ ਨਾਲ ਗਰਮੀ ਪੈ ਰਹੀ ਹੈ ਤੇ ਹੁਣ ਠੰਡੇ ਪਾਣੀ ਦੇ ਲਈ ਜਿਹੜਾ ਕਿ ਲੋਕ ਘੜਿਆਂ ਦਾ ਇਸਤੇਮਾਲ ਕਰਨ ਲੱਗੇ ਨੇ। ਸੋ ਤੁਸੀਂ ਕਿਵੇਂ ਦਾ ਜਿਹੜਾ ਕਿ ਠੰਡਾ ਪਾਣੀ ਪਸੰਦ ਕਰਦੇ ਹੋ, ਰੈਫਰੀਜਰੇਟਰ ਦਾ ਫਿਰ ਘੜੇ ਦਾ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤਦ ਤੱਕ ਲਈ ਵਧੇਰੇ ਅਪਡੇਟ ਲਈ ਦੇਖਦੇ ਰਹੋ Hamdard TV। ਮੈਨੂੰ ਅਤੇ ਮੇਰੇ ਸਹਿਯੋਗੀ ਮੋਨੂ ਦਿਓ ਇਜਾਜ਼ਤ, ਧੰਨਵਾਦ।